ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਔਰ ਮੈਂ ਹਾਂ ਪ੍ਰਦੀਪ ਕੌਰ। ਇਸ ਦੇ ਨਾਲ ਵੱਡੀ ਖਬਰ ਸਾਹਮਣੇ ਆਈ ਹੈ ਅਮਰੀਕਾ ਤੋਂ, ਜਦੋਂ ਟਰੰਪ ਨੇ ਸਹੁੰ ਚੁੱਕ ਸਮਾਗਮ ਦੇ ਉੱਤੇ ਵੱਡੇ ਫੈਸਲੇ ਲਏ ਸੀ। ਉਹਨਾਂ ਨੇ ਐਲਾਨ ਕੀਤਾ ਸੀ ਬਰਥ ਸਿਟੀਜ਼ਨਸ਼ਿਪ ਬਾਰੇ। ਜੀ ਹਾਂ, ਜਦੋਂ ਕਿਸੇ ਬੱਚੇ ਦਾ ਜਨਮ ਹੁੰਦਾ ਔਰ ਉਸ ਨੂੰ ਉਸ ਦੇਸ਼ ਦੀ ਨਾਗਰਿਕਤਾ ਮਿਲ ਜਾਂਦੀ ਹੈ। ਟਰੰਪ ਨੇ ਫੈਸਲਾ ਲਿਆ ਸੀ ਕਿ ਹੁਣ ਬੱਚੇ ਨੂੰ ਉਸ ਦੇਸ਼ ਦੀ ਨਾਗਰਿਕਤਾ ਜਿਹੜੀ ਨਹੀਂ ਮਿਲੇਗੀ। ਤਾਂ ਇਸ ਦੇ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਕੋਰਟ ਨੇ ਫੈਸਲਾ ਰੱਦ ਕਰ ਦਿੱਤਾ। ਤਾਂ ਬਿਲਕੁਲ ਟਰੰਪ ਦੇ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਬੱਚੇ ਦੇ ਮਾਤਾ-ਪਿਤਾ ਟੈਂਪਰੇਰੀ ਤੌਰ ਤੇ ਦੇਸ਼ ਦੇ ਵਿੱਚ ਰਹਿ ਰਹੇ ਨੇ ਔਰ ਬੱਚੇ ਦਾ ਜਨਮ ਹੁੰਦਾ ਹੈ, ਔਰ ਪਹਿਲਾਂ ਤੋਂ ਹੀ ਇਹ ਰੂਲ ਸੀ ਜਿਹੜਾ ਬਣਾਇਆ ਗਿਆ ਹੋਇਆ ਸੀ ਕਿ ਜੇਕਰ ਬੱਚੇ ਦਾ ਜਨਮ ਅਮਰੀਕਾ ਦੇ ਵਿੱਚ ਹੁੰਦਾ ਤਾਂ ਉਸ ਨੂੰ ਸਿਟੀਜ਼ਨਸ਼ਿਪ ਵੀ ਉੱਥੋਂ ਦੀ ਮਿਲੇਗੀ। ਤਾਂ ਟਰੰਪ ਦੇ ਵੱਲੋਂ ਇਹ ਫੈਸਲੇ ਦੀ ਨਿਖੇਧੀ ਕੀਤੀ ਗਈ ਸੀ ਔਰ ਉਸਨੇ ਫੈਸਲਾ ਰੱਦ ਕਰਨ ਬਾਰੇ ਵਿਚਾਰ ਜਿਹੜੇ ਜ਼ਰੂਰ ਸਾਂਝੇ ਕੀਤੇ ਸੀ। ਤਾਂ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਕੋਰਟ ਦੇ ਵੱਲੋਂ ਟਰੰਪ ਦਾ ਫੈਸਲਾ ਜਿਹੜਾ ਰੱਦ ਕਰ ਦਿੱਤਾ ਗਿਆ। ਕੋਰਟ ਦਾ ਕਹਿਣਾ ਹੈ ਕਿ ਇਹ ਗੈਰ ਸੰਵਿਧਾਨਿਕ ਹੈ। ਜੀ ਹਾਂ, ਸੰਵਿਧਾਨ ਦੇ ਬਿਲਕੁਲ ਵਿਰੁੱਧ ਹੈ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਟਰੰਪ ਨੂੰ ਇੱਕ ਵੱਡਾ ਝਟਕਾ ਲੱਗਾ, ਉਹਨਾਂ ਦੇ ਲਏ ਹੋਏ ਫੈਸਲੇ ਨੂੰ ਕੋਰਟ ਨੇ ਰੱਦ ਕਰ ਦਿੱਤਾ ਹੈ।